Shiromani akali Dal ਜਿੰਦਾਬਾਦ। ਸ਼੍ਰੋਮਣੀ
ਨੂੰ ਨਾ ਗੋਹੇ ਨੂੰ ਕਿਤੇ ਥਾਂ ਨਹੀਂ, ਜਿਹੜਾ ਸੀਗਾ ਸਾਡਾ ਉਹ ਵੀ ਖੋਹ ਲਿਆ।
ਕਿਤੇ ਨਹੀਂ ਥਾਂ ਸਾਨੂੰ, ਜਿਹੜਾ ਗਰੀਬਾਂ ਕੋਲੇ ਥਾਂ ਸੀ ਉਹ ਵੀ ਸਾਥੋਂ ਖੋਹ ਲਿਆ।
ਉਹ ਹੁਣ ਨਹਿਰ ਤੇ ਲੈ ਕੇ ਜਾਂਦੇ ਕੂੜਾ ਤੇ ਉਹ ਨਾ ਕਣਕ ਨਾ ਦਾਲ, ਉਹ ਵੀ ਅਗਲੇ ਉੱਥੇ ਪੱਥਣ ਸੁੱਟਣ ਨਹੀਂ ਦਿੰਦੇ ਗੋਹਾ।
ਸਾਨੂੰ ਕਣਕ ਨਹੀਂ ਆਉਂਦੀ ਕੋਈ, ਸਾਨੂੰ 5 ਰੁਪਈਆਂ ਦਾ ਫਾਇਦਾ ਨਹੀਂ ਗਰੀਬਾਂ ਘਰਾਂ ਨੂੰ। ਜਿਹੜਾ ਬਾਦਲ ਨੇ ਸਾਨੂੰ ਬਹੁਤ ਕੁਛ ਦਿੱਤਾ ਸੀ ਅੱਗੇ, ਸਾਰਾ ਕੁਛ ਬਾਦਲ ਨੇ ਬਣਾਇਆ ਸਾਡਾ, ਪਰ ਹੁਣ ਸਾਡਾ ਕੁਛ ਨਹੀਂ ਬਣਿਆ। 5 ਰੁਪਈਏ ਵੀ ਨਹੀਂ ਸਾਨੂੰ ਕੋਈ ਦਿੰਦੇ। ਜਿਹੜਾ ਸਾਡੇ ਕੋਲੇ ਥਾਂ ਪਾਥੀ ਗੋਹੇ ਨੂੰ ਸੀ ਉਹ ਵੀ ਸਾਡਾ ਖੋਹ ਲਿਆ।
ਉਹ ਵੀ ਖੋਹ ਲਿਆ ਇਹਨਾਂ ਨੇ, ਝਾੜੂ ਵਾਲਿਆਂ ਨੇ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜੋ ਅੱਜ ਕਵਰੇਜ ਕੀਤੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਰੋਮਾਣਾ ਸਾਹਿਬ ਦਾ। ਤੇ ਬਾਕੀ ਅੱਜ ਜੋ ਉਤਸ਼ਾਹ ਹੈ ਬਾਦਲ ਸਾਹਿਬ ਦੀ ਰੈਲੀ ਦਾ, ਤੁਸੀਂ ਵੇਖ ਹੀ ਲਿਆ ਵੀ ਸਾਰੇ ਲੋਕ ਆਪ ਪੱਬਾਂ ਭਾਰ ਹੋ ਕੇ ਸਾਰੇ, ਮਤਲਬ ਇੰਨਾ ਵਧੀਆ ਮਾਹੌਲ ਬਣਿਆ ਹੋਇਆ ਫਰੀਦਕੋਟ ਦਾ, ਕਿਉਂਕਿ ਬਾਦਲ ਸਾਹਿਬ ਹਮੇਸ਼ਾ ਜਦੋਂ ਵੀ ਗੱਲ ਕਰਦੇ ਉਹ ਕਹਿੰਦੇ ਮੈਂ ਫਰੀਦਕੋਟ ਤੋਂ ਸਿਆਸਤ ਸ਼ੁਰੂ ਕੀਤੀ ਹੈ। ਫਰੀਦਕੋਟ ਦਾ ਨਾਮ ਲੈ ਕੇ ਸ਼ੁਰੂ ਵੀ ਗੱਲਬਾਤ ਕਰਦੇ ਆ ਵੀ ਮੈਂ ਇੱਥੋਂ ਐਮਪੀ ਬਣਿਆ, ਮੰਤਰੀ ਬਣਿਆ ਸੈਂਟਰ ਦੇ ਵਿੱਚ, ਤੇ ਫਰੀਦਕੋਟ ਨਾਲ ਮੇਰਾ ਨਿੱਜੀ ਪਿਆਰ ਹੈ। ਤੇ ਇਸੇ ਤਰ੍ਹਾਂ ਹੀ ਅੱਜ ਮਤਲਬ ਲੋਕਾਂ ਦੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ 19 ਤਰੀਕ ਨੂੰ ਰੈਲੀ ਹੈ ਫਰੀਦਕੋਟ ਦੇ ਵਿੱਚ, ਸਾਨੂੰ ਆਪ ਲੋਕਾਂ ਦੇ, ਨੌਜਵਾਨਾਂ ਦੇ, ਬੀਬੀਆਂ ਦੇ, ਭੈਣਾਂ ਦੇ ਫੋਨ ਆਏ ਵੀ ਕਦੋਂ ਆਉਣਾ ਜੀ, ਅਸੀਂ ਕਿੱਥੇ ਪਹੁੰਚਣਾ ਜੀ। ਤਾਂ ਹੀ ਅੱਜ ਇੱਥੇ ਮਤਲਬ ਸਾਡੇ ਰੈਜ਼ੀਡੈਂਸ ਤੇ ਸਾਰਾ ਵਧੀਆ ਪ੍ਰੋਗਰਾਮ ਕੀਤਾ ਗਿਆ ਤੇ ਸਾਰੇ ਲੋਕ ਆਪ ਖੁਦ ਆਏ ਆ, ਕਿਉਂਕਿ 2 ਸਾਲਾਂ ਦੇ ਵਿੱਚ ਸਰਕਾਰ ਨੇ ਕੁਝ ਵੀ ਨਹੀਂ ਕੀਤਾ, ਬਾਹਰੋਂ ਕੈਂਡੀਡੇਟ ਦੇਤਾ। ਐਮਪੀ ਇਲੈਕਸ਼ਨਾਂ ਵਿੱਚ ਵੀ ਦੇਖ ਲਿਓ ਤੁਸੀਂ ਕੀ ਹੋਣਾ ਇਹਨਾਂ ਦੇ ਨਾਲ।